ਇੱਕ ਵਾਰੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਭਾਈ ਬਾਲਾ ਤੇ ਭਾਈ ਮਰਦਾਨਾ ਤੇ ਭਾਈ ਮੂਲਾ ਸਿੰਧ ਦੇਸ਼ ਵਿੱਚ ਪਹੁੰਚਦੇ ਆ। ਉੱਥੇ ਸੈਦਾਂ ਦੇ ਨਗਰ ਉੱਚ ਦੇ ਬਾਹਰ ਜਾ ਕੇ ਡੇਰਾ ਕਰਦੇ ਆ। ਜਦ ਸਵੇਰ ਹੋਈ ਤਾਂ ਗੁਰੂ ਜੀ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰਨ ਲੱਗ ਪਏ। ਜਦ ਗੁਰੂ ਜੀ ਨੇ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹੈ ਸਮਾਏ ਪਾਠ ਪੜ੍ਹਿਆ ਤਾਂ ਇੱਕ ਸਿੰਧੀ ਨੇ ਸੁਣ ਕੇ ਆਪਣੇ ਪੀਰ ਨੂੰ ਜਾ ਕੇ ਦੱਸਿਆ ਕਿ ਇੱਕ ਫਕੀਰ ਬਾਹਰ ਬੈਠਾ ਕੁਝ ਪੜ੍ਹ ਰਿਹਾ ਸੀ ਤੇ ਕਹਿੰਦਾ ਸੀ ਗੁਰਮੁਖ ਨਾਦਨ ਗੁਰਮੁਖ ਵੇਦਨ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਇਸ ਦੇ ਅਰਥ ਕੀ ਹਨ, ਇਸ ਦੇ ਕੀ ਮਾਅਨੇ ਹਨ। ਤਦ ਪੀਰ ਨੇ ਕਿਹਾ, ਮੈਨੂੰ ਉਸ ਫਕੀਰ ਦੇ ਦਰਸ਼ਨ ਕਰਾਓ। ਉਸ ਆਦਮੀ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮੇਰਾ ਪੀਰ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਆਪ ਕਿਰਪਾ ਕਰਕੇ ਮੇਰੇ ਨਾਲ ਚੱਲੋ। ਤਦ ਗੁਰੂ ਜੀ ਉਸ ਦੇ ਨਾਲ ਉਸ ਦੇ ਪੀਰ ਪਾਸ ਚਲੇ ਗਏ। ਅੱਗੋਂ ਪੀਰ ਨੇ ਉੱਠ ਕੇ ਦਸਤਬੋਸੀ ਕਰਕੇ ਗੁਰੂ ਜੀ ਨੂੰ ਬੜੀ ਸਤਿਕਾਰ ਨਾਲ ਬਿਠਾ ਕੇ ਪੁੱਛਿਆ ਕਿ ਖੁਦਾ ਵਾਸਤੇ ਸੱਚ ਦੱਸੋ ਕਿ ਦਰਗਾਹ ਵਿੱਚ ਜੀਵਾਂ ਨਾਲ ਕੀ ਬੀਤਦਾ ਏ। ਗੁਰੂ ਜੀ ਨੇ ਕਿਹਾ, ਪੀਰ ਜੀ, ਜਿਹੜੇ ਇੱਥੇ ਤਨ ਮਨ ਕਰਕੇ ਸੱਚੇ ਰਹਿੰਦੇ ਹਨ, ਉਹ ਦਰਗਾਹ ਵਿੱਚ ਜਾ ਕੇ ਆਦਰ ਪਾਉਂਦੇ ਹਨ। ਪੇਖੀਆਂ ਤੇ ਪਖੰਡੀਆਂ ਨੂੰ ਦਰਗਾਹ ਵਿੱਚ ਥਾਂ ਨਹੀਂ ਜੇ ਮਿਲਦੀ ਤੇ ਉਹ ਜਮਦੂਤਾਂ ਕੋਲੋਂ ਦੁੱਖ ਪਾਉਂਦੇ ਰਹਿੰਦੇ ਹਨ। ਸਿੰਧੀ ਪੁਰਸ਼ ਨੇ ਕਿਹਾ, ਪੀਰ ਜੀ, ਤੁਸੀਂ ਆਪਣੀਆਂ ਗੱਲਾਂ ਵਿੱਚ ਹੀ ਲੱਗ ਗਏ ਹੋ, ਪਰ ਮੇਰਾ ਮਨੋਰਥ ਪੂਰਾ ਨਹੀਂ ਹੋਇਆ। ਤਦ ਪੀਰ ਨੇ ਗੁਰੂ ਸਾਹਿਬਾਂ ਨੂੰ ਕਿਹਾ, ਇਸ ਨੂੰ ਜਿਹੜੇ ਬਚਨ ਤੁਸਾਂ ਬੋਲੇ ਹਨ ਉਹਨਾਂ ਦੇ ਅਰਥ ਦੱਸੋ। ਗੁਰੂ ਜੀ ਨੇ ਕਿਹਾ, ਪੀਰ ਜੀ, ਜੇ ਤੁਸੀਂ ਇਸ ਨੂੰ ਅਰਥ ਦੱਸੋਗੇ ਤਾਂ ਇਸ ਦੀ ਤਸੱਲੀ ਹੋ ਜਾਵੇਗੀ, ਕਿਉਂਕਿ ਤੁਸੀਂ ਇਸ ਦੇ ਪੀਰ ਹੋ, ਇਸ ਕਰਕੇ ਤੁਸੀਂ ਇਸ ਨੂੰ ਅਰਥ ਦੱਸੋ। ਤਦ ਪੀਰ ਨੇ ਕਿਹਾ, ਮੈਨੂੰ ਇਸ ਦੇ ਅਰਥ ਨਹੀਂ ਆਉਂਦੇ। ਤਾਂ ਗੁਰੂ ਸਾਹਿਬਾਂ ਨੇ ਕਿਹਾ, ਜਦ ਤੁਸੀਂ ਮੱਕੇ ਜਾਓਗੇ ਤਾਂ ਉੱਥੇ ਤੁਹਾਡੀ ਨਿਸ਼ਾ ਹੋ ਜਾਵੇਗੀ। ਪੀਰ ਨੇ ਕਿਹਾ, ਮੈਂ ਹੁਣੇ ਹੀ ਮੱਕੇ ਜਾਂਦਾ ਹਾਂ, ਤੁਸਾਂ ਤਦ ਤੱਕ ਇੱਥੇ ਹੀ ਰਹਿਣਾ, ਕਿਤੇ ਨਹੀਂ ਜਾਣਾ, ਇੱਥੇ ਹੀ ਠਹਿਰਨਾ। ਪੀਰ ਜਲਾਲ ਗੁਰੂ ਜੀ ਨੂੰ ਆਪ ਆਪਣੇ ਸਥਾਨ ਤੇ ਛੱਡ ਕੇ ਆਪ ਜਹਾਜ਼ ਚੜ੍ਹ ਕੇ ਮੱਕੇ ਨੂੰ ਹੱਜ ਕਰਨ ਵਾਸਤੇ ਚੱਲ ਪਿਆ। ਸਮੁੰਦਰ ਵਿੱਚ ਜਹਾਜ਼ ਚੱਲਦਾ ਚੱਲਦਾ ਇੱਕ ਪਹਾੜ ਦੇ ਪਾਸ ਜਾ ਖੜਾ ਹੋਇਆ। ਪੀਰ ਜਹਾਜ਼ ਤੋਂ ਉਤਰ ਕੇ ਜਦ ਪਹਾੜ ਵੇਖਣ ਗਿਆ ਤਾਂ ਉਸਨੇ ਵੇਖਿਆ ਕਿ ਬਹੁਤ ਹੀ ਸੁੰਦਰ ਮੰਦਰ ਹਨ, ਜਿਨ੍ਹਾਂ ਵਿੱਚ ਬਹੁਤ ਸੋਹਣੇ ਤੇ ਚੰਗੇ ਵਿਛਾਉਣੇ ਵਿਛੇ ਹੋਏ ਹਨ, ਪਰ ਉੱਥੇ ਆਦਮੀ ਕੋਈ ਨਹੀਂ ਸੀ, ਜਿਸ ਕਰਕੇ ਫਿਰ ਮੁੜ ਕੇ ਸਮੁੰਦਰ ਦੇ ਕਿਨਾਰੇ ਆਣ ਬੈਠਾ। ਤਦ ਉਸਨੇ ਵੇਖਿਆ ਕਿ ਇੱਕ ਜਹਾਜ਼ ਸਮੁੰਦਰ ਵਿੱਚ ਡੁੱਬਣ ਲੱਗਾ ਸੀ, ਜਿਸ ਕਰਕੇ ਬਹੁਤ ਚੀਕ ਚਿਹਾੜਾ ਹੋ ਰਿਹਾ ਸੀ। ਪੀਰ ਨੇ ਇਹ ਵੇਖ ਕੇ ਖੁਦਾ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਖੁਦਾ, ਇਹ ਲੋਕ ਪੁੱਤਰ ਧੀਆਂ ਪਰਿਵਾਰ ਨੂੰ ਛੱਡ ਕੇ ਦੇਸ਼ ਵਿਦੇਸ਼ ਤੋਂ ਵਪਾਰ ਕਰਨ ਆਏ ਹਨ, ਇਹਨਾਂ ਨੂੰ ਕਿਉਂ ਡੁਬਾਉਣ ਲੱਗਾ ਏ, ਇਹਨਾਂ ਨੂੰ ਬਚਾ ਲੈ।
ਪੀਰ ਦੇ ਇਸ ਤਰ੍ਹਾਂ ਕਹਿਣ ਨਾਲ ਜਹਾਜ਼ ਡੁੱਬਣ ਤੋਂ ਬਚ ਗਿਆ। ਜਦ ਦਿਨ ਬੀਤ ਗਿਆ, ਰਾਤ ਪੈ ਗਈ, ਤਾਂ ਪੀਰ ਉਹਨਾਂ ਸੁੰਦਰ ਮੰਦਰਾਂ ਵਿੱਚ ਆਰਾਮ ਕਰਨ ਵਾਸਤੇ ਚਲਿਆ ਗਿਆ। ਉਸਨੇ ਵੇਖਿਆ ਅੱਗੇ ਉੱਥੇ ਸੰਤ ਬੈਠੇ ਹੋਏ ਸਨ। ਇਹ ਵੀ ਚੁੱਪ ਕਰਕੇ ਇੱਕ ਸੰਤ ਦੇ ਪਾਸ ਬੈਠ ਗਿਆ। ਉਸਨੇ ਵੇਖਿਆ ਅੱਗੇ ਉੱਥੇ ਸੰਤ ਬੈਠੇ ਹੋਏ ਸਨ। ਇਹ ਵੀ ਚੁੱਪ ਕਰਕੇ ਇੱਕ ਸੰਤ ਦੇ ਪਾਸ ਬੈਠ ਗਿਆ। ਥੋੜੇ ਸਮੇਂ ਉਪਰੰਤ ਉਹਨਾਂ ਸੰਤਾਂ ਨੂੰ ਲੱਗੇ ਲਗਾਏ ਭੋਜਨ ਦੇ ਥਾਲ ਆ ਗਏ, ਪਰ ਇਸ ਨੂੰ ਕੋਈ ਭੋਜਨ ਨਾ ਆਇਆ। ਤਦ ਉਹਨਾਂ ਵਿੱਚੋਂ ਇੱਕ ਸੰਤ ਨੇ ਉੱਠ ਕੇ ਆਪਣੇ ਮਹੰਤ ਨੂੰ ਜਾ ਕੇ ਦੱਸਿਆ ਕਿ ਸਾਡੇ ਪਾਸ ਇੱਕ ਫਕੀਰ ਬੈਠਾ ਹੋਇਆ, ਉਸ ਨੂੰ ਭੋਜਨ ਨਹੀਂ ਆਇਆ। ਮਹੰਤ ਨੇ ਕਿਹਾ, ਇਸ ਨੇ ਕੋਈ ਅਵਗਿਆ ਕੀਤੀ ਹੋਵੇਗੀ, ਤੁਸੀਂ ਮਨ ਵਿੱਚ ਕੋਈ ਚਿੰਤਾ ਨਾ ਕਰੋ, ਰੋਜੀ ਦੇਣ ਵਾਲਾ ਅਣਜਾਣ ਨਹੀਂ ਆ। ਜੋ ਕੁਝ ਤੁਹਾਡੇ ਪਾਸ ਆਇਆ ਏ ਤੁਸੀਂ ਛਕੋ, ਜਦੋਂ ਉਹ ਆਵੇਗਾ ਤਾਂ ਉਹ ਛਕ ਲਵੇਗਾ। ਤਦ ਸੰਤਾਂ ਨੇ ਆਪਣਾ ਭੋਜਨ ਛਕ ਲਿਆ ਤੇ ਜਲਾਲ ਪੀਰ ਸਾਰੀ ਰਾਤ ਭੁੱਖਾ ਹੀ ਪਿਆ ਰਿਹਾ। ਜਲਾਲ ਸੋਚ ਰਿਹਾ ਸੀ ਕਿ ਦਿਨ ਚੜ੍ਹਿਆ ਇਹਨਾਂ ਤੋਂ ਕੁਝ ਪੁੱਛਾਂਗਾ, ਪਰ ਸੰਤ ਦਿਨ ਚੜ੍ਹਨ ਤੋਂ ਪਹਿਲਾਂ ਹੀ ਅਲੋਪ ਹੋ ਗਏ। ਪੀਰ ਆਪਣੇ ਆਪ ਨੂੰ ਇਕੱਲਾ ਵੇਖ ਕੇ ਫਿਰ ਸਮੁੰਦਰ ਦੇ ਕਿਨਾਰੇ ਆ ਬੈਠਾ। ਸਮੁੰਦਰ ਵਿੱਚ ਮੀਂਹ ਪੈ ਰਿਹਾ ਸੀ। ਉਸ ਨੂੰ ਵੇਖ ਕੇ ਆਖਣ ਲੱਗਾ, ਹੇ ਖੁਦਾ, ਜਿੱਥੇ ਲੋੜ ਨਹੀਂ ਉੱਥੇ ਤਾਂ ਮੀਂਹ ਪੈ ਰਿਹਾ ਵਾ, ਤੇ ਜਿੱਥੇ ਲੋਕ ਪਾਣੀ ਦੀ ਬੂੰਦ ਨੂੰ ਤਰਸ ਰਹੇ ਆ ਉੱਥੇ ਮੀਂਹ ਨਹੀਂ ਪਾਉਂਦਾ। ਇਹ ਤੇਰੀ ਕੀ ਮਰਿਆਦਾ ਵਾ? ਇਸ ਗੱਲ ਦੇ ਕਹਿਣ ਨਾਲ ਹੀ ਮੀਂਹ ਪੈਣਾ ਬੰਦ ਹੋ ਗਿਆ। ਇਹ ਵੇਖ ਕੇ ਪੀਰ ਬੜਾ ਖੁਸ਼ ਹੋਇਆ ਵੀ ਜਿਵੇਂ ਮੈਂ ਸੋਚੀ ਸੀ ਤਿਵੇਂ ਹੀ ਹੋਈ। ਜਦ ਸੰਧਿਆ ਹੋਈ ਤਾਂ ਪੀਰ ਨੇ ਫਿਰ ਮੰਦਰ ਵਿੱਚ ਆਣ ਕੇ ਵੇਖਿਆ ਕਿ ਸੰਤ ਅੱਗੇ ਹੀ ਬੈਠੇ ਹੋਏ ਹਨ। ਤਦ ਇੱਕ ਸੰਤ ਦੇ ਪਾਸ ਬੈਠ ਗਿਆ। ਸਮੇਂ ਸਿਰ ਵੀ ਜਦ ਸੰਤਾਂ ਨੂੰ ਭੋਜਨ ਦੇ ਥਾਲ ਆਏ ਤਾਂ ਪੀਰ ਵਾਸਤੇ ਕੁਝ ਨਾ ਆਇਆ। ਸੰਤਾਂ ਨੇ ਫਿਰ ਜਦ ਮਹੰਤ ਪਾਸ ਜਾ ਕੇ ਸਾਰੀ ਗੱਲ ਦੱਸੀ ਤਾਂ ਮਹੰਤ ਨੇ ਕਿਹਾ ਕਿ ਉਸ ਨੂੰ ਮੇਰੇ ਪਾਸ ਲੈ ਆਓ। ਤਦ ਜਲਾਲ ਪੀਰ ਨੂੰ ਸੰਤ ਆਪਣੇ ਮਹੰਤ ਪਾਸ ਲੈ ਗਿਆ। ਮਹੰਤ ਨੇ ਪੁੱਛਿਆ, ਤੂੰ ਕਿੱਥੋਂ ਆਇਆ ਏ ਤੇ ਕਿੱਧਰ ਜਾਣਾ ਵੇ? ਤੂੰ ਕਿਹੜਾ ਵੱਡਾ ਪਾਪ ਕੀਤਾ ਏ ਜਿਸ ਕਰਕੇ ਤੈਨੂੰ 2 ਦਿਨ ਤੋਂ ਭੋਜਨ ਨਹੀਂ ਮਿਲਿਆ? ਜਲਾਲ ਨੇ ਦੱਸਿਆ, ਮੈਂ ਦੂਰ ਦੇਸ਼ ਤੋਂ ਆਇਆ ਵਾਂ, ਮੈਂ ਕੋਈ ਗੁਨਾਹ ਨਹੀਂ ਕੀਤਾ। ਮਹੰਤ ਨੇ ਫਿਰ ਪੁੱਛਿਆ ਕਿ ਤੂੰ ਪਹਿਲਾਂ ਵੀ ਕਦੇ ਭੁੱਖਾ ਰਿਹਾ? ਪੀਰ ਨੇ ਕਿਹਾ, ਮੈਂ ਅੱਗੇ ਕਦੀ ਇਸ ਤਰ੍ਹਾਂ ਭੋਜਨ ਤੋਂ ਬਿਨਾਂ ਨਹੀਂ ਰਿਹਾ। ਕੱਲ ਸਮੁੰਦਰ ਕੰਢੇ ਬੈਠੇ ਨੇ ਇੱਕ ਕੌਤਕ ਵੇਖਿਆ ਸੀ ਕਿ ਜਹਾਜ਼ ਡੁੱਬਣ ਲੱਗਾ ਸੀ। ਉਸ ਵਿੱਚ ਸਵਾਰ ਹੋਏ ਇਸਤਰੀ ਪੁਰਸ਼ਾਂ ਨੇ ਬਹੁਤ ਚੀਕ ਚਿਹਾੜਾ ਪਾ ਦਿੱਤਾ ਸੀ। ਮੈਂ ਉਹਨਾਂ ਨੂੰ ਦੁਖੀ ਦੇਖ ਕੇ ਕਿਹਾ ਕਿ ਹੇ ਖੁਦਾ, ਇਹਨਾਂ ਨੂੰ ਬਚਾ ਲੈ। ਤਦ ਉਹ ਜਹਾਜ਼ ਡੁੱਬਣ ਤੋਂ ਬਚ ਗਿਆ। ਫਿਰ ਮੈਂ ਦੂਜੇ ਦਿਨ ਸਮੁੰਦਰ ਵਿੱਚ ਮੀਂਹ ਵਸਦਾ ਵੇਖ ਕੇ ਆਖਿਆ, ਹੇ ਖੁਦਾ, ਜਿੱਥੇ ਇਸ ਦੀ ਲੋੜ ਆ ਉੱਥੇ ਤੂੰ ਪਾਉਂਦਾ ਨਹੀਂ, ਤੇ ਜਿੱਥੇ ਇਸ ਦੀ ਲੋੜ ਨਹੀਂ ਆ ਉੱਥੇ ਤੂੰ ਪਾ ਰਿਹਾ ਵਾ। ਇਹ ਤੇਰੇ ਕੀ ਰੰਗ ਆ? ਮੇਰੇ ਇਸ ਤਰ੍ਹਾਂ ਕਹਿਣ ਨਾਲ ਵਰਖਾ ਬੰਦ ਹੋ ਗਈ।
ਇਹ ਤੋਂ ਬਾਅਦ ਦੋਵੇਂ ਚੁੱਪ ਹੋ ਗਏ। ਮਹੰਤ ਨੇ ਕਿਹਾ, ਤੂੰ ਬੇਮੁਖ ਹੈ, ਜਿਸ ਨੇ ਪਰਮਾਤਮਾ ਦਾ ਭਾਣਾ ਮੋੜਿਆ ਏ। ਤੇਰੇ ਰਹਿਣ ਵਾਸਤੇ ਇੱਥੇ ਥਾਂ ਨਹੀਂ, ਇੱਥੋਂ ਛੇਤੀ ਚਲਿਆ ਜਾ। ਪੀਰ ਨੇ ਕਿਹਾ, ਮਹਾਰਾਜ ਜੀ, ਮੇਰੇ ਪਾਸੋਂ ਕਿਹੜੀ ਅਵਗਿਆ ਹੋ ਗਈ, ਉਹ ਮੈਨੂੰ ਦੱਸ ਦਿਓ। ਮਹੰਤ ਨੇ ਕਿਹਾ, ਤੂੰ ਪਰਮੇਸ਼ਰ ਦੇ ਭਾਣੇ ਨੂੰ ਮੋੜ ਕੇ ਮਨ ਵਿੱਚ ਹੰਕਾਰ ਕੀਤਾ ਏ। ਮੇਰਾ ਕਿਹਾ ਹੁਣ ਚੱਲੇਗਾ? ਤੂੰ ਪਰਮੇਸ਼ਰ ਦੀ ਬਰਾਬਰੀ ਦਾ ਦਮ ਭਰਿਆ ਏ। ਜਹਾਜ਼ ਉੱਤੇ ਹੋਏ ਸਵਾਰ ਜੀਵਾਂ ਦੇ ਪਾਪਾਂ ਅਨੁਸਾਰ ਪਰਮੇਸ਼ਰ ਨੇ ਜੋ ਉਹਨਾਂ ਨੂੰ ਦੁੱਖ ਦੇਣਾ ਸੀ, ਉਹ ਤੂੰ ਦੇਣ ਹੀ ਨਹੀਂ ਦਿੱਤਾ। ਦੂਸਰੇ ਤੂੰ ਵਰਖਾ ਬੰਦ ਕਰਕੇ ਇਹ ਪਾਪ ਕੀਤਾ ਏ ਕਿ ਸਮੁੰਦਰ ਦੇ ਉਹ ਜਾਨਵਰ ਜਿਹੜੇ ਸਮੁੰਦਰ ਦਾ ਖਾਰਾ ਪਾਣੀ ਨਹੀਂ ਪੀਂਦੇ, ਉਹਨਾਂ ਨੇ ਵਰਖਾ ਦਾ ਪਾਣੀ ਪੀ ਕੇ ਤ੍ਰਿਪਤ ਹੋਣਾ ਸੀ, ਪਰ ਤੂੰ ਉਹ ਨਾ ਹੋਣ ਦਿੱਤਾ। ਸੋ ਇਹਨਾਂ ਸਭਨਾਂ ਦੁੱਖਾਂ ਦਾ ਭਾਰ ਤੇਰੇ ਗਲ ਪੈ ਗਿਆ ਏ। ਤੂੰ ਪਰਮੇਸ਼ਰ ਨੂੰ ਅਣਜਾਣਾ ਸਮਝ ਕੇ ਆਪ ਸਿਆਣਾ ਬਣਿਆ ਏ। ਤੂੰ ਬੇਮੁਖ ਏ। ਤਦ ਪੀਰ ਨੇ ਪੁੱਛਿਆ, ਮਹਾਰਾਜ ਜੀ, ਗੁਰਮੁਖ ਕੌਣ ਤੇ Manmukh ਕੌਣ ਹਨ? ਮਹੰਤ ਜੀ ਨੇ ਕਿਹਾ, ਜੋ ਪਰਮੇਸ਼ਰ ਦਾ ਭਾਣਾ ਮੰਨਦੇ ਆ ਉਹ ਪੁਰਸ਼ ਗੁਰਮੁਖ ਹਨ ਤੇ ਜਿਹੜੇ ਭਾਣਾ ਨਹੀਂ ਮੰਨਦੇ ਉਹ Manmukh ਹਨ, ਜੋ ਬਹੁਤ ਦੁੱਖ ਪਾਉਂਦੇ ਹਨ। ਪੀਰ ਨੇ ਕਿਹਾ, ਬੜਾ ਚੰਗਾ ਹੋਇਆ, ਮੈਨੂੰ ਤੁਹਾਡੇ ਪਾਸੋਂ ਗੁਰਮੁਖ ਕੌਣ ਹੈ ਦਾ ਪਤਾ ਲੱਗ ਗਿਆ। ਹੁਣ ਮੈਨੂੰ ਮੱਕੇ ਜਾਣ ਦੀ ਲੋੜ ਨਹੀਂ ਰਹੀ। ਮਹੰਤ ਨੇ ਕਿਹਾ, ਜਿਹੜੇ ਦਰਵੇਸ਼ ਨੇ ਤੈਨੂੰ ਭੇਜਿਆ ਉਹ ਖੁਦਾ ਰੂਪ ਹਨ, ਵਾਪਸ ਜਾ ਕੇ ਉਹਨਾਂ ਦੇ ਚਰਨ ਫੜ ਲੈ। ਤਦ ਪੀਰ ਜਲਾਲ ਉੱਥੋਂ ਹੀ ਜਹਾਜ਼ ਤੇ ਚੜ੍ਹ ਕੇ ਵਾਪਸ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਸ ਆ ਗਿਆ। ਗੁਰੂ ਸਾਹਿਬਾਂ ਨੂੰ ਆਪਣਾ ਸਾਰਾ ਹਾਲ ਸੁਣਾਇਆ ਤੇ ਕਿਹਾ, ਆਪ ਜੀ ਘਟ ਘਟ ਦੇ ਜਾਣਨਹਾਰ ਹੋ। ਹੁਣ ਮੈਨੂੰ ਪਤਾ ਲੱਗ ਗਿਆ ਏ ਕਿ ਪਰਮੇਸ਼ਰ ਦਾ ਭਾਣਾ ਮੰਨਦੇ ਹਨ ਉਹ ਗੁਰਮੁਖ ਹਨ ਤੇ ਜਿਹੜੇ ਭਾਣਾ ਮੋੜਦੇ ਹਨ ਉਹ Manmukh ਹਨ। ਗੁਰੂ ਜੀ ਪੀਰ ਜਲਾਲ ਨੂੰ ਇਸ ਤਰ੍ਹਾਂ ਉਪਦੇਸ਼ ਦੇ ਕੇ ਅੱਗੇ ਨੂੰ ਚੱਲ ਪਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਸਾਧ ਸੰਗਤ ਜੀ, ਭੁੱਲ ਚੁੱਕ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।